ਲੋ ਜੀ, ਸਾਰੇ ਜਣੇ ਬਹਿ ਚੁੱਕੇ ਨੇ ਗੱਡੀ ਦੇ ਵਿੱਚ, ਮੈਂ ਇਕੱਲੀ ਰਹਿ ਗਈ। ਆਪਾਂ ਅੱਜ ਜਾ ਰਹੇ ਹਾਂ ਡਾਕਟਰ ਸਾਹਿਬ ਨੂੰ ਮਿਲਣ ਵਾਸਤੇ ਤੇ ਅੱਜ ਆਪਾਂ ਉਹਨਾਂ ਕੋਲ ਸਾਰੀਆਂ ਗੱਲਾਂ ਕਰਾਂਗੇ। ਪਹਿਲਾਂ ਵੀ ਆਪਾਂ ਕਈ ਵਾਰ ਮਾਮੇ ਨਾਲ ਵੀਡੀਓ ਬਣਾਈ ਹੈ, ਬਟ ਗੱਲ ਇਹ ਸੀਗੀ ਪ੍ਰੋਪਰਲੀ ਵੀਡੀਓ ਆਪਾਂ ਨਹੀਂ ਬਣਾ ਸਕਦੇ ਉਹਨਾਂ ਦੀਆਂ ਗੱਲਾਂ ਬਾਤਾਂ, ਹਨਾ। ਹੁਣ ਮੈਂ ਜਾ ਰਹੀ ਨਾਲ, ਮੈਂ ਸਾਰੀ ਪ੍ਰੋਪਰਲੀ ਸਾਰੀ ਵੀਡੀਓ ਬਣਾ ਕੇ ਲੈ ਕੇ ਆਉਂਗੀ। ਅੰਕਲ ਨਾਲ ਆਪਾਂ ਗੱਲਾਂ ਸੀਗੇ।
ਆ ਸੀ ਮੇਰੇ ਨਾਨਕਿਆਂ ਦਾ ਘਰ।
ਆਹਾ।
ਆਹ ਦੇਖੋ, ਆਹ ਦੇਖੋ, ਆਹ ਦੇਖੋ।
ਠੀਕ ਹੈ, ਕਿੰਨਾ ਸੋਹਣਾ ਹੈ। ਆਹਾ, ਆਹ ਤਾਂ ਨਹੀਂ ਹੈਗਾ, ਉਹੀ ਤੀਗਾ ਹਨਾ।
ਦੇਖੋ ਜਗ੍ਹਾ ਨਾ ਹੁੰਦਾ।
ਉਹਦਾ ਗਲੀ ਬਹੁਤ ਛੋਟੀ ਜੀ ਆ।
ਤੇ ਨਾ ਹੋਈ ਤੂੰ ਮੈਨੂੰ ਕਸਾ ਲੇਗਾ।
ਚਲੋ ਜੀ, ਹੁਣ ਆਪਾਂ ਜਾਂਦੇ ਹਾਂ ਕਿ ਡਾਕਟਰ ਦੇ ਘਰੇ। ਕਦੇ ਆਵਾਂਗੇ ਨਾਨਕੇ ਮਾਮੀ ਦੇ। ਮੈਂ ਕਹਿੰਦੀ ਪਿੱਛੇ ਨੂੰ ਹੀ ਕਰਕੇ ਉਧਰ ਨੂੰ ਮੋੜ ਲਓ।
ਇੱਧਰ ਹੋਊਗਾ।
ਕਿ ਨਾਭੇ ਆ, ਨਾਭੇ ਚ ਕੋਈ ਆਰਮੀ ਵਾਲਿਆਂ ਦਾ ਹੈ ਹਨਾ ਜੀ? ਸਕੂਲ ਆ ਇਹ?
ਆਰਮੀ ਦਾ ਉਹ ਆਰਮੀ ਰਹਿੰਦੀ ਇੱਥੇ।
ਪ੍ਰੈਕਟਿਸ ਜਿਹੜੀ ਪ੍ਰੈਕਟਿਸ ਪ੍ਰੈਕਟਿਸ ਹੁੰਦੀ ਹੈ ਜਾਣੀ ਕਿ ਉਰੇ।
ਮਿਲਟਰੀ ਸਟੇਸ਼ਨ ਹੈ ਇਹ।
ਉਹਦੇ ਟੈਂਕ ਆ।
ਹੂੰ।
ਮਿਲਟਰੀ ਦਾ ਏਰੀਆ ਇਹ।
ਮਿਲਟਰੀ ਦਾ ਏਰੀਆ ਇਹ।
ਇੱਧਰ ਆ, ਇੱਧਰ ਵਾਲੀ ਸਾਈਡ ਵੀ।
ਹੂੰ, ਦੋਨੋਂ ਸਾਈਡ ਹੈ ਇਹ। ਹੁਣ ਆਪਾਂ ਜਾ ਰਹੇ ਹਾਂ ਇਹ ਕੋਟਲਾ ਜੀ। ਆਪਾਂ ਪਹੁੰਚ ਗਏ ਹਾਂ। ਕਿਹੜਾ ਘਰ ਆ ਵਾਲਾ?
ਹਾਂ, ਉਹ ਸਾਹਮਣੇ।
ਓਕੇ। ਕਿਹੜਾ ਪਿੰਡ ਆ ਇਹ?
ਇਹ ਆ ਕਠਾਲਾ।
ਕਠਾਲਾ।
ਲੱਭ ਨੂੰ ਸੁੱਤੀ ਪਈ ਹੋਣੀ ਇੱਥੇ ਮੁੱਕ ਜਾਊ।
ਸਹੀ ਗੱਲ ਹੈ ਜੀ।
ਕੀ ਬਣੀ?
ਮੈਨੂੰ ਤਾਂ ਭੁੱਖ ਲੱਗੀ।
ਇੱਥੇ ਸਮਾਨ ਜਿਹਾ ਚੱਕ ਕੇ ਆਪਾਂ ਚਲੋ ਉਤਰੀਏ। ਮੈਂ ਸਪੈਸ਼ਲੀ ਚੱਕੇ।
ਤਾਂ ਹੀ ਤਾਂ ਬਣਾਈ ਆ।
ਇੱਕ ਤੰਗ ਦੁਖਦਾ, ਇੱਕ ਇੱਥੇ ਨਾ ਹੋਣਾ, ਇੱਕ ਇੱਥੇ ਆ, ਇੱਕ ਜਾਣਾ।
ਉਹ ਵਿੱਚੇ ਰਹਿ ਗਈ ਹੈ ਨਾ ਜੀ।
ਉਹ ਵਿੱਚੇ ਰਹਿ ਗਈ।
ਅੱਜ ਤਾਂ ਭੁੱਲ ਗਏ ਤੇ।
ਹਾਂ, ਉਹ ਫਿਰ ਹੁਣ ਦੁਬਾਰਾ ਦੇ ਦਈਏ। ਉਹ ਵੀ ਮੈਂ ਹੀ ਦੇ ਦੂੰਗਾ ਤੁਹਾਨੂੰ, ਕੱਲ੍ਹ ਦੇਈਏ ਨਾ। ਇੱਕ ਦਿਨ ਐਂ ਕਰਾਂਗੇ।
ਨਿੱਕੇ ਮੁਝੇ ਤੇ ਮੇਰਾ ਗਿਣਤੀ ਤੇ
ਇਕੱਠੀ ਬਣਾ।
ਕੋਈ ਨਾ।
ਇੱਕ ਦਿਨ ਆਂਡਿਆਂ ਦੀ ਗੁੱਤੀ ਦੇ ਦਾਂਗੇ।
ਉਹ ਵੀ ਠੀਕ ਆ ਜੀ।
ਜਾਂ ਫਿਰ ਮੀਟ ਬਣਾ ਕੇ ਉਹਦੀ ਤਰੀ ਦੀ। ਹਾਂ, ਹੁਣ ਤਾਂ ਗੁੜਤੀ ਵਧੀਆ ਹੀ ਹੋਣੀ ਚਾਹੀਦੀ ਹੈ।
ਉਹ ਖਾਂਦੀ ਨਹੀਂ
ਲੋ, ਇਹਨੂੰ ਕਿਹੜਾ ਪਤਾ ਵੀ ਮੈਂ ਤਰੀ ਦਾ ਵੀ ਹੋਊਗੀ। ਇਹਨੇ ਮੁੜ ਕੇ ਇਹ ਕਹਿਣਾ, ਇਹਨੇ ਪੂਪ ਨੇ ਇੱਕ ਵਾਰੀ ਨਾ ਗੁੜਤੀ ਦਿੱਤੀ ਆਪਾਂ, ਇਹਨੇ ਪਤਾ ਕੀ ਕਹਿਣਾ, ਮੈਨੂੰ ਤਾਂ ਆਈ ਵਾਰੀ ਦੇ ਦਿਆ ਕਰੋ।
ਸ਼ੂ ਇਹੀ ਦਿਆ ਕਰੋ ਕੁੜਤੀ ਬਣਾ ਕੇ।
ਬਸ ਹੋਰ ਮੈਨੂੰ ਚਾਹੇ ਉਹਨੂੰ ਖਵਾਓ, ਮੈਨੂੰ ਗੁੜਤੀ ਦੇ ਦਿਆ ਕਰੋ ਆਈ ਵਾਰੀ। ਹਾਂ ਬਾਪੂ, ਹੱਸਦੇ ਆ ਪੁੱਤ, ਹੱਸਦੇ ਆ। ਮੈਂ ਮੈਂ ਤੁਹਾਨੂੰ ਦੱਸੀ ਸੀ ਗੱਲ ਇੱਕ ਮਿੰਟ
ਆ ਦੇਖੋ ਜੀ ਕੈਕਟਸ ਕਿੰਨੇ ਸੋਹਣੇ ਸੋਹਣੇ
ਮੇਰੇ ਹੱਥ ਨਹੀਂ ਖੁੱਭ ਗਏ।
ਹੂੰ
ਆ, ਬੜਾ ਅਜੀਬ ਜਿਹਾ ਹੈ।
ਆਹ ਕਿਹੜਾ ਅਜੀਬ ਹੈ।
ਹੂੰ ਆਹ ਜਿਹੜੇ ਫੁੱਲ ਆ ਰਹੇ ਨੇ ਦੇਖ, ਇਹ ਵੀ ਇਹਦੀ ਦਵਾਈ ਬਣਦੀ ਆ, ਉਹਦੀ ਵੀ ਦਵਾਈ ਇਹਨਾਂ ਦੀ ਸਾਰਿਆਂ ਦੀ ਦਵਾਈ ਬਣਦੀ
ਅੱਛਾ ਨਾ, ਇਹ ਦਵਾਈ ਬਣਦੀ ਹੈ। ਠੀਕ ਹੈ, ਤਾਂ ਹੀ ਡਾਕਟਰ ਨੇ ਲਾਏ ਹੋਏ ਨੇ।
ਸੋਨਾ ਕਹਿੰਦੇ ਗਾਰਡਨ
ਹੈ।
ਆ ਦੇਖੋ ਡਾਕਟਰ ਦੇ ਪਿੱਛੇ ਕਿੰਨਾ ਸੋਹਣਾ ਬਣਾਇਆ ਹੋਇਆ।
ਹੂੰ
ਆ ਨੀਲਾ
ਆ ਜਿਹੜੀ ਉਹੀ ਆ ਜਿਹੜੀ ਆਪਣੇ ਆ ਦੁਪਹਿਰ ਖਿੜੀ
ਦੁਪਹਿਰ ਖਿੜੀ ਖਿੜੀ
ਖਿੜੀ। ਆ ਦੇਖੋ।
ਆ ਵਿਆਹ ਕਿੰਨੇ ਸੋਹਣੇ ਫੁੱਲ ਆਏ
ਹਾਂਜੀ,
ਆ। ਥੱਲੇ
ਆ ਹੋਰ ਫਲੀਆਂ ਵੀ ਲੱਗੀਆਂ ਹੋਈਆਂ ਨੇ।
ਆ ਕੀ ਆ ਵਾਲੀ
ਇਹ ਗਵਾਰਾ।
ਗਵਾਰਾ, ਗਵਾਰੇ
ਗਵਾਰਾ।
ਉਹ ਬੂਟੇ ਉਹ ਬੂਟੇ ਨੂੰ ਫਲੀਆਂ ਹੈਗੀਆਂ, ਉਧਰ ਜਾ ਕੇ ਬਣਾਓ।
ਦੀ ਫਲ
ਉਹਦੇ ਫਲੀਆਂ ਉੱਧਰ ਬਣਾ ਕੇ।
ਹਾਂਜੀ, ਉੱਧਰ ਬਣਾਉਂਦੇ ਆ।
ਜਾਈ ਉੱਧਰ ਨੂੰ ਜਾ ਚਾਹੇ ਇੱਧਰ।
ਗਵਾਰੇ ਦੀਆਂ ਫਲੀਆਂ ਕਿੱਥੇ ਨੇ ਜੀ?
ਹਾਂਜੀ, ਉਹ
ਹਾਂ, ਆਹ ਸੀਗੀਆਂ ਫਲੀਆਂ।
ਹਾਂ, ਇਹ ਵੀ ਆ ਵੀ ਹੈ।
ਇਹ ਸਬਜ਼ੀ ਬਣਦੀ ਹੁੰਦੀ ਹੈ ਜੀ?
ਸਬਜ਼ੀ ਬਹੁਤ ਟੇਸਟੀ।
ਅੱਛਾ।
ਉਹਦੇ ਚੜ ਗਿਆ ਪੌੜੀ ਉੱਪਰਲੀ ਚਵਾਰੇ ਚ।
ਹਾਂਜੀ ਹਾਂਜੀ ਹਾਂ, ਚੁਆਰੇ ਚ ਵੀ ਨਾ ਦੋ ਪੋਰਸ਼ਨ ਨੇ।
ਉਹਦੇ ਦੇਖੋ ਮੁਰਗੇ ਨੇ।
ਹੋਰ
ਹਾਂ, ਨਾ ਇੱਕੇ ਆਓ ਕਦੇ, ਚਾਹੇ ਥੱਲੇ ਖਾਣ ਲਾ ਜਾਵੇ, ਚਾਹੇ ਉੱਪਰ ਸੌਣ ਚਲੇ ਜਾਵੇ।
ਦੋ ਨੇ, ਇੱਕ ਮੁਰਗਾ ਇੱਕ ਮੁਰਗੀ।
ਦੋ ਨੇ। ਹੈਲੋ ਪੱਕਾ ਪੱਕਾ।
ਇੱਕ ਆਂਡਾ ਦੇਈ ਇਹਦੇ ਤੋਂ ਦੋ ਦੇ।
ਆਹ ਤੀ
ਤਿੰਨ ਮਹੀਨੇ ਹੋ ਗਏ ਵੈਸੇ ਆਂਡੇ ਨਹੀਂ ਦਿੱਤੇ। ਉਹ ਤਾਂ ਨਾ
ਆਹ ਸੀਗੀ ਇੱਕ ਮੁਰਗਾ ਇੱਕ ਮੁਰਗੀ।
ਇੱਕ ਆ ਚੜ ਗਈ।
ਕੱਦੂ ਹੀ ਨਹੀਂ ਲੱਗ ਰਿਹਾ। ਤੁਹਾਡੇ ਲੱਗੇ ਆ?
ਹਾਂਜੀ,
ਇਹਨੂੰ ਹੁਣ ਗੂਗਲ ਲਿਆਉਣਾ, ਗੂਗਲ ਦੀ ਧੂਹ।
ਤੋਰੀਆਂ ਪੱਕੀ ਜਾਂਦੀਆਂ ਨੇ ਹਨਾ ਜੀ?
ਉਹ ਪੱਕੇ ਹਾਂ, ਇੱਥੇ ਲੱਗੇ ਹੋਏ ਪੱਕੇ ਹੋਏ? ਇਹਨੂੰ ਤੋੜਦੇ ਤੋੜਦੇ ਆ।
ਹਾਂਜੀ, ਦੋ ਆ ਸੀਗੀਆਂ, ਇੱਕ ਉਹ ਨੀਚੇ ਲੱਗੀ ਹੋਈ ਹੈ ਜੀ।
ਉਹ ਲੈ ਦੱਸੋ।
ਮੈਨੂੰ ਬਹੁਤ ਹੀ
ਤੂੰ ਮੈਂ ਦੇਖਦਾ ਤਾਂ ਹੈਗਾ, ਦਿਖਦੀ ਹੀ ਨਹੀਂ, ਨਾਲ ਹੀ ਪੱਕੇ ਹੋਏ। ਹੁਣ ਇੱਕ ਗੱਲ ਹੈਗੀ ਆ, ਜਦੋਂ ਤੈਨੂੰ ਪਤਾ ਹੋਵੇ ਨਾ ਆਪਦੇ ਆਪ ਹੀ ਇਹ ਟੁੱਟ ਗਏ, ਟੁੱਟ ਗਏ ਕੋਈ ਤੇਰੇ ਦਾ ਜਿਹੜਾ ਫਰੂਟ ਹੈ
ਇੱਧਰ ਭਿੰਡੀ ਲਾਈਆਂ ਡਾਕਟਰ ਸਾਹਿਬ ਨੇ, ਸਾਰੀ ਸਬਜ਼ੀ ਲਈ ਹੋਈ ਹੈ ਉਰੇ। ਆ ਸਾਰਾ ਸਮਾਨ ਰੱਖਿਆ ਹੋਇਆ।
ਪਹਿਲਾਂ ਡਾਕਟਰ ਸਾਹਿਬ ਫਰਕ
ਇਹ ਦੇਖੋ ਕਿੰਨੇ ਸੋਹਣੇ ਸੋਹਣੇ ਫਲਾਵਰਸ ਲੱਗੇ ਹੋਏ ਨੇ, ਪਰ ਛੋਟੇ ਨੇ ਹਜੇ ਵੀ।
ਹੂੰ ਹੂੰ।
ਪਿੰਕ।
ਉਹ ਉਧਰ ਕਿੰਨੀ ਕੈਪ ਛੋਟਾ ਕੂਲਰ ਹੈ, ਇਧਰ ਆ ਬੜਾ ਕੂਲਰ।
ਕਿਸੇ ਨੂੰ ਪਤਾ ਆਹ ਕੀ ਆ?
ਨਾ ਚਲੋ।
ਹਾਂ, ਫੁੱਲ ਦੇਖਿਆ? ਆਹ ਉਹ ਉਹ ਬਲੂਨ ਜਿਹੇ ਉਹਦੇ ਲੱਗੇ।
ਕਿਹੜੇ ਆਹ ਵਾਲੇ? ਹਾਂਜੀ, ਕਿੰਨੇ ਸੋਹਣੇ ਨੇ।
ਕੋਈ ਗੱਲ ਨਹੀਂ, ਤੱਕ ਦੀ ਮਿਲਦਾ। ਤੇ ਫੁੱਲ ਜਿਹੜਾ ਹੈਗਾ ਲੌਂਗ ਜਿਹਾ ਟਾਈਪ।
ਅੱਛਾ, ਇਹ ਵੀ।
ਨਾ ਫਿਰ ਇਹ ਹਰ ਟਾਈਮ ਸਮੈਲ ਮਾਰਦਾ ਕਿ ਜਦੋਂ ਫੁੱਲ ਆਉਂਦਾ?
ਆਹ ਇਹ ਆਹ ਆਹ ਸੀ ਫੁੱਲ ਇਹਦਾ। ਆਹ
ਹਾਂ,
ਤੇ ਰਾਤ ਨੂੰ ਹੀ, ਦਿਨੇ ਤੁਹਾਨੂੰ ਸਮੈਲ ਨਹੀਂ ਆਊਗੀ, ਰਾਤ ਨੂੰ ਹੀ ਆਊਗੀ। ਪਤਾ ਨਹੀਂ ਕੁਦਰਤ ਦੀ ਕੀ ਮਰਜ਼ੀ ਹੈ। ਤੇ ਫੁੱਲ ਵੀ ਇੰਨੇ ਜ਼ਿਆਦਾ ਹੁੰਦੇ ਆ ਵੀ ਭਾਰੀ ਨਹੀਂ ਜਾਂਦਾ ਹੈਗਾ, ਤੇ ਸਵੇਰ ਨੂੰ ਡਿੱਗ ਪੈਂਦੇ ਆ। ਕੋਈ ਹੈ ਫੁੱਲ ਜਿਹੜਾ ਦੋ ਦਿਨ ਕੱਟਦੇ, ਨਹੀਂ ਤੇ ਇੱਕ ਦਿਨ ਕੱਟ ਕੇ ਬਸ।
ਬਸ ਬਸ ਉਹੀ ਆ ਫਿਰ ਇਹਦੀ ਇਹ 'ਚ ਵੈਰਾਈਟੀ ਚ ਆ।
ਹੂੰ।
ਆ ਵੀ ਕਿੰਨਾ ਸੋਹਣਾ
ਉਹ ਸਾਡੇ ਔਲੇ ਲੱਗੇ ਹੋਏ ਨੇ ਔਲੇ, ਕੋਈ ਮੇਰੇ ਖਿਆਲ ਚ ਸਾਢੇ ਕੁ ਪੰਜ ਛੇ ਵਜੇ ਉਹ ਆਪਣੇ ਪੱਤੇ ਇਕੱਠੇ ਕਰ ਲੈਂਦਾ ਵੀ ਬਸ ਹੁਣ ਸੌਂ ਗਿਆ ਮੈਂ।
ਹਾਂ ਹਾਂ, ਬਿਲਕੁਲ ਬਿਲਕੁਲ
ਹੂੰ
ਕਿੱਕਰ ਵੀ ਉਹ ਵੀ ਇਹ ਸਾਜਰੇ ਸੌਂ ਜਾਣਾ।
ਬਿਲਕੁਲ। ਕਿੱਕਰ, ਔਲਾ, ਇਹ ਸਾਰੇ ਜਿਹੜੇ ਜਿ- ਜਿਹਦੇ ਪੱਤੇ ਨਾ ਅਹ, ਦੋਨੇ ਪਾਸੇ, ਇੱਕ ਉਧਰ ਇੱਕ ਉਧਰ, ਦੋਨੇ ਪਾਸੇ ਪੱਤੇ ਆ, ਜਿਵੇਂ ਝਿੰਜਰ ਹੋ ਗਈ, ਇਹ ਸਾਰੇ ਇਹ ਸ਼ਾਮ ਨੂੰ ਇਕੱਠੇ ਕਰਨੇ ਹੀ ਕਰਨੇ ਆ।
ਹਾਂ, ਹੂੰ ਹੂੰ ਹੂੰ। ਹਾਂ, ਸਾਜਰੇ ਦੇਖੋ ਸੱਤ ਪੰਜ ਛੇ ਕੁ ਵਜੇ
ਹੋ ਜੀ।
ਆਹ ਖੋਲ ਲੈਣਾ
ਸੌਂ।
ਸਾਰੇ ਫੁੱਲ ਲੱਗੇ ਨੇ।
ਹਾਂ,
ਕੁਦਰਤ ਹੈ।
ਹੂੰ, ਕਿੰਨੇ ਸੋਹਣੇ ਲੱਗੇ ਹੋਏ ਨੇ।
ਆ ਸੁੱਕ ਗਿਆ। ਦੇਖੋ, ਆ ਕਿੰਨੇ ਸੋਹਣੇ ਲੱਗ ਰਹੇ ਨੇ ਐਵੇਂ।
ਇੱਕ ਵਾਰ ਉਹ ਨਹੀਂ ਸੀ ਲਾਜਵੰਤੀ ਸੀ, ਲਾਜਵੰਤੀ ਲਾਜਵੰਤੀ
ਲਾਜਵੰਤੀ, ਉਹ ਉਂਗਲ ਲਾ ਕੇ।
ਹਾਂ, ਉਹ ਸਕੂਲ ਚ ਬਹੁਤ ਲੱਗੇ ਹੁੰਦੇ, ਉਹਨੂੰ ਬਹੁਤ ਛੇੜੀ ਆ ਉਹ।
ਜਦੇ ਇਕੱਠੇ ਹੀ। ਹਾਂ।
ਉਹ ਤੇ ਉਹ ਮੈਂ ਉਹਦਾ ਪਤਾ ਕਰ ਐਸਪੈਰੇਗਸ ਮੰਗਦਾ ਸੀ ਉਹ ਤੋਂ, ਉਹਦੇ ਉਹ ਸਟਿੱਕਾਂ ਜਿਹੀਆਂ ਨਿਕਲੇ ਆਉਂਦੀਆਂ, ਖਾਣ ਨੂੰ ਬੜੇ ਵਧੀਆ ਕੰਮ ਆਉਂਦੀਆਂ ਨੇ।
ਅੱਛਾ ਜੀ।
ਉਹ ਹੈ ਹੀ ਨਹੀਂ ਸੀ।
ਹੈ, ਪਤਾ ਨਹੀਂ ਕੀ ਹੈ, ਕੀ ਹੈ ਡਾਕਟਰ ਸਾਹਿਬ
ਹਮ, ਇਹ ਇਹਦਾ ਮੈਂ ਨਾਮ ਭੁੱਲ ਜਾਂਦਾ। ਇਹਦੇ ਇਹਦੇ ਹੋਰ ਤਾਂ ਕੁਛ ਨਹੀਂ ਲੱਗਣਾ ਇਹਨੂੰ, ਇਹਦੇ ਪੱਤੇ ਹੀ ਆ। ਜਦੋਂ ਵੱਡੇ ਹੋ ਜ਼ਿਆਦਾ ਪੱਤੇ ਵੱਡੇ ਹੋ ਜਾਣਗੇ, ਇੰਨਾ ਸੋਹਣਾ ਰੰਗ ਆ ਜਾਊਗਾ। ਹਾਂ, ਤਿੰਨ ਸਾਲ ਦਾ ਹੋ ਗਿਆ ਇਹ, ਵਧੇ ਹੀ ਨਹੀਂ ਕੀ।
ਇਹ ਹੀ?
ਹਾਂ
ਬਸ ਉਹ ਥੱਲਿਓਂ ਜੜਾਂ ਦੀ ਗਰੋਥ ਨਹੀਂ ਕਰੀ ਹੋਣੀ।
ਹਾਂ, ਉਹ ਮੈਂ ਇੱਥੇ ਰਿਹਾ ਨਹੀਂ, ਫਿਰ ਮਗਰੋਂ ਸੰਭਾਲ ਹੋਈ ਨਹੀਂ ਨਾ। ਤੇ ਜਦੋਂ ਦਾ ਆਇਆ ਉਦੋਂ ਦੀ ਫਿਰ ਇਹ ਥੋੜ੍ਹਾ ਜਿਹਾ ਲੱਗਿਆ ਜੀ ਕੋਸ਼ਿਸ਼ ਕਰਨ। ਆਹ ਵੀ ਬਣਾ ਕੇ ਉਹ ਲੈ ਖੜੀ ਹੈ ਉੱਥੇ।
ਹੈ।
ਉਹ ਵੀ ਮੈਂ ਬਣਾ ਖੜੀ ਹੈ।
ਨਾ ਉਹਦੇ ਬਣਾ ਲਿਆ, ਉਹ ਬਣਾ ਲਿਆ ਨਾਲ।
ਹਾਂ, ਇਹਦੀ ਫੋਟੋ ਲੈ ਕੇ ਜਾਣੀ।
ਇਹ ਚਾਂਦਨੀ ਹੈ।
ਉਹ ਫੋਟੋ ਸਾਡੀ ਫੋਟੋ ਤਾਂ ਖਿੱਚਦੇ ਆ।
ਦੋ ਖਿੱਚਾਂਗੇ ਅਸੀਂ ਖੜਦੇ ਆ ਬੇਟਾ।
ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਆ ਕੇ ਅਸੀਂ ਥੋੜ੍ਹੀ ਜਿਹੀ ਰੈਸਟ ਕਰ ਲਈ ਸੀਗੀ ਤੇ ਹੁਣ ਮੈਂ ਪਾ ਰਹੀ ਹਾਂ, ਬਣਾ ਰਹੀ ਹਾਂ ਭਿੰਡੀਆਂ। ਇੱਧਰ ਪਾ ਰਿਹਾ ਆਪਾਂ ਤੇਲ, ਤੇਲ ਪਾ ਲਿਆ। ਜਦ ਤੱਕ ਮੇਰਾ ਇੱਧਰ ਤੇਲ ਕੱਢਦੇ, ਮੈਂ ਕੰਮ ਕਰਕੇ ਆਈ ਛੋਟਾ ਜਿਹਾ। ਤੇ ਇੱਧਰ ਮੈंने ਅੱਗੇ ਪਿਆਜ਼ ਵੀ ਕੱਟੇ ਹੋਏ ਨੇ। ਆਹ ਦੇਖੋ ਜੀ, ਅਸੀਂ ਇਹ ਆਟੇ ਲੈ ਕੇ ਆਏ ਸੀ। ਇਹ ਤਾਂ ਰਾਗੀ ਦਾ ਆਟਾ ਇਹ ਤੇ ਜਵਾਰਾ ਤੇ ਜੌਂ ਤੇ ਆ ਬਾਜਰਾ। ਆਪਾਂ ਇਹ ਚਾਰੇ ਆਟਾ ਨੂੰ ਮਿਕਸ ਕਰਕੇ ਇਹਦੀ ਰੋਟੀ ਬਣਾ ਕੇ ਦੇਖਾਂਗੇ।
ਕਣਕ ਦਾ ਨਹੀਂ ਆਟਾ ਪਾ ਕੇ ਦੇਖੋ।
ਹਾਂਜੀ, ਕਣਕ ਦਾ ਨਹੀਂ ਪਾਣਾ। ਸੋ ਆ ਮੈंने ਸਾਫ਼ ਕਰ ਲਿਆ ਸੀ ਪਹਿਲਾਂ। ਬਸ ਹੁਣ ਆਪਾਂ ਇਹ ਆਟਾ ਸਾਰੇ ਇਹਦੇ ਵਿੱਚ ਮਿਕਸ ਕਰ ਲੈਣਾ। ਪੈਕਿੰਗ ਪੂਰੀ ਸੀਲਡ ਆ।
ਇੱਕ ਹੋਰ ਸਾਰਿਆਂ ਨੂੰ ਦੱਸਾਂ ਮੈਂ, ਜਦ ਵੀ ਆਪਾਂ ਲਿਫਾਫਾ ਖੋਲ੍ਹਦੇ ਇਹਨੂੰ, ਮੈਂ ਇਹਨੂੰ ਇੱਥੇ ਕੁ ਤੱਕ ਕੱਟੋ, ਗਾਹਾਂ ਨਾ ਕੱਟੋ ਬਸ,
ਹੂੰ ਹੂੰ ਵੀ ਫਿਰ ਉਹਦੇ ਨਾਲ ਹੀ ਰਹੇ।
ਇਹਦੇ ਨਾਲ ਹੀ ਰਹੋ, ਨਹੀਂ ਇਹ ਅੱਡ ਅੱਡ ਨੱਠਦਾ ਭੱਜਦਾ ਫਿਰੀ ਜਾਂਦਾ, ਉਹ ਅੱਡ।
ਸਹੀ ਗੱਲ ਹੈ। ਨਹੀਂ ਇਹ ਕਿ ਸਹੀ ਗੱਲ ਹੈ ਜੀ। ਚਲੋ ਜੀ, ਪਹਿਲਾ ਆਟਾ ਆਪਾਂ ਨੇ ਪਾ ਲਿਆ
ਕਾਹਦਾ ਇਹ?
ਜਵਾਰ, ਜਵਾਰ ਆਟਾ।
ਉਹ ਖੂੰਜੇ 'ਚ ਖੜਤਾ ਜਾਂਦਾ ਮਾੜਾ ਜਿਹਾ, ਜਾਣੀ ਉਹਨੂੰ ਇੱਧਰ ਨੂੰ ਕਰਕੇ ਕੱਢ ਲਵੇ।
ਹੂੰ
ਲਓ,
ਚਲੋ ਜੀ, ਐਵੇਂ ਆਪਾਂ ਸਾਰੇ ਆਟੇ ਪਾਉਂਦੇ ਹਾਂ ਜਦ ਤੱਕ ਮੇਰਾ ਉੱਧਰ ਤੇਲ ਨਾ ਕੱਢ ਜੇ, ਵੀ ਉੱਧਰ ਵੀ ਦੇਖ ਕੇ ਆਏ। ਤੇ ਫਿਰ ਆਪਾਂ ਜਾਵਾਂਗੇ ਸੈਰ ਕਰਨ। ਨਾਲੇ ਅੱਜ ਨਾ ਉੱਥੇ ਡੱਬਾ ਚੜਾ ਕੇ ਆਉਣਾ, ਸੋ ਆਪਾਂ ਉਹ ਵੀ ਸਾਰਾ ਪਾਵਾਂਗੇ। ਲੋ, ਮੇਰਾ ਤੇਲ ਤਾਂ ਕੜਿਆ ਗਿਆ ਤੇ ਹੁਣ ਮੈਂ ਇਹਦੇ ਵਿੱਚ ਪਾਉਣੀ ਆ ਭਰਿੰਡੀਆਂ। ਇਹ ਆਪਣੇ ਘਰ ਦੀਆਂ ਭਰਿੰਡੀਆਂ ਨੇ। ਲੋ ਜੀ, ਭਰਿੰਡੀਆਂ ਮੈਂ ਪਾ ਲਈਆਂ। ਪਹਿਲਾਂ ਸਾਡੀ ਸਲਾਹ ਬਣ ਗਈ ਸੀ ਵੀ ਬਾਹਰ ਹੀ ਬਣਾ ਲੈਂਦੇ ਹਾਂ ਅੱਜ, ਵੀ ਭਰਿੰਡੀਆਂ ਵੀ ਜ਼ਿਆਦਾ ਨੇ। ਫੇਰ ਮੰਮਾ ਥੋੜ੍ਹਾ ਸਿਰ ਦੁਖਣ ਲੱਗ ਗਿਆ ਤੇ ਫਿਰ ਉਹ ਕਹਿੰਦੇ ਵੀ ਚੱਲ ਅੰਦਰੇ ਕਰ ਲਾ, ਗਰਮੀ ਬਹੁਤ ਆ। ਬਾਕੀ ਫਿਰ ਅਸੀਂ ਸ਼ਾਮ ਨੂੰ ਸੈਰ ਕਰਨ ਵੀ ਜਾਣਾ, ਵੀ ਕਿਤੇ ਲੇਟ ਨਾ ਹੋ ਜਾਈਏ। ਉੱਧਰ ਮੈਨੇ ਮਸ਼ੀਨ ਲਾ ਲਈ ਤੀ, ਹੁਣੇ ਲਾਈ ਆ, ਮੋਟਰ ਚੱਲ ਰਹੀ ਸੀਗੀ, ਵੀ ਚੱਲ ਮੈਂ ਕਿਹਾ ਇੱਥੇ ਕੱਪੜੇ ਜੇ ਧੋਤੇ ਜਾਣਗੇ। ਸੋ ਆਪਾਂ ਅੰਦਰ ਨਵਰੂਪ ਨੂੰ ਵੀ ਦੇਖ ਕੇ ਆਉਂਦੇ ਹਾਂ ਵੀ ਉਹ ਕੀ ਕਰ ਰਹੀ ਆ। ਇਹ ਆਈ ਹੈ, ਦੇਖੋ ਛੇ ਵਜੇ ਆਉਂਦੀ ਹੈ ਇਹ ਟਿਊਸ਼ਨ ਪੜ੍ਹਨ। ਹਾਂਜੀ, ਕਿੰਨਾ ਟੈਸਟ ਹੋ ਗਿਆ? ਟੈਸਟ ਕਿੰਨਾ ਹੋ ਗਿਆ?
ਇੱਕ ਪੇਜ ਹੋ ਗਿਆ।
ਸ਼ੁਕਰ ਇੱਕ ਪੇਜ ਕਰ ਲਿਆ। ਬਾਕੀ ਦੇਖਦੇ ਹਾਂ ਤੇ ਕਿਆ ਸਹੀ ਹੁੰਦੇ ਨੇ, ਕਿੰਨੇ ਗਲਤ ਹੁੰਦੇ ਨੇ ਆਪਾਂ। ਚਲੋ ਜੀ, ਉਧਰ ਦੇਖਿਆ ਆਟਾ ਸਾਰਾ ਪਾ ਲਿਆ। ਆਟਾ ਪਾ ਲਿਆ ਜੀ।
ਇਹ ਤਾਂ ਦੋ ਦੋ ਪੈਕਿੰਗਾਂ ਖੋਲ੍ਹਣੀਆਂ ਪੈਂਦੀਆਂ ਨੇ।
ਹੂੰ, ਸਹੀ ਗੱਲ ਹੈ।
ਕਾਹਦਾ ਕਾਹਦਾ ਇਹ?
ਇਹ ਚਾਰ ਆਟੇ ਨੇ ਜੀ, ਇੱਕ
ਦੱਸ ਦੋ।
ਆਹ ਜੌਆਂ ਦਾ,
ਬਾਜਰਾ ਆ, ਜੌਂ ਦਾ, ਇੱਕ ਰਾਗੀ ਆ, ਇੱਕ ਜਵਾਰ ਆ, ਪਤਾ ਨੀ ਕੀ ਕੀ ਨਾਮ ਨੇ ਇਹਨਾਂ ਦੇ।
ਆਹ ਬਾਜਰਾ ਆ ਗਿਆ
ਬਾਜਰਾ
ਮੇਥੇ ਮੁੱਥੇ ਤਾਂ ਨਹੀਂ?
ਨਾ।
ਨਹੀਂ ਨਹੀਂ, ਮੇਥਾ ਵਾਲਾ ਨਹੀਂ ਹੈਗਾ। ਸੋ ਮੇਰੀ ਮਸ਼ੀਨ ਲੱਗੀ ਹੋਈ।
ਇਹਨੂੰ ਰਲਾਉਂਦੇ ਬਸ ਆਏ ਹੋ ਨੀ ਤੂੰ ਕਣਕ ਦਾ ਆਟਾ ਗੁੰਨ ਲਈ, ਉਹਦੇ ਵਿੱਚ ਭਰ ਕੇ ਐ ਦੇਖੀ ਕੌਲੀ ਇੱਕ ਉਹ ਛੋਟੀ ਉਹ ਪਾ ਦਿਆ ਕਰ।
ਹਾਂਜੀ ਹਾਂਜੀ ਹੂੰ ਠੀਕ ਹੈ। ਕਣਕ ਦੇ ਆਟੇ 'ਚ ਕਿੱਥੇ ਪਾਣਾ ਇਹ ਆਟਾ?
ਹਾਂ ਹਾਂ, ਕੰਡਾ ਨਹੀਂ ਗੁੰਨਣਾ।
ਠੀਕ ਹੈ ਜੀ।
ਲੋ ਜੀ, ਜਦ ਤੱਕ ਮੈਂ ਬਾਹਰ ਮਸ਼ੀਨ ਲਾ ਕੇ ਅੱਜ ਸ਼ਾਮ ਨੂੰ ਖਾਸੇ ਕੰਮ ਜਿਹੇ ਹੋ ਗਏ। ਸੋ ਆਪਾਂ ਹੁਣ ਆਪਣੀ ਸਬਜ਼ੀ ਬਣ ਜੂਗੀ, ਫਿਰ ਆਪਾਂ ਬਣਾਵਾਂਗੇ, ਕਿਉਂਕਿ ਹੁਣ ਮੇਰੇ ਕੋਲ ਕੰਮ ਜ਼ਿਆਦਾ ਨੇ ਤੇ ਟਾਈਮ ਘੱਟ ਹੈ। ਦੇਖੋ ਟਾਈਮ ਛੇ ਵੱਜ ਗਏ ਨੇ, ਅਸੀਂ ਸਾਢੇ ਛੇ ਨੂੰ ਸੈਰ ਕਰਨ ਜਾਣਾ, ਅੱਧਾ ਘੰਟਾ ਹੀ ਹੈ ਮੇਰੇ ਕੋਲ, ਮੈਂ ਕੰਮ ਵੀ ਸਾਰੇ ਨਿਬੇੜਨੇ ਨੇ। ਸੋ ਮੈਂ ਬਾਅਦ ਚੋਂ ਵੀਡੀਓ ਬਣਾਉਂਗੀ। ਲੋ ਜੀ, ਆਪਾਂ ਇੱਕ ਕੌਲੀ ਪਾ ਰਹੇ ਹਾਂ ਆਪਣੀ ਤੇ ਚਾਰ ਆਟੇ ਨੂੰ ਲੈ ਕੇ ਆਪਣੇ ਕਣਕ ਵਾਲੇ ਆਟੇ ਦੀ। ਹੁਣ ਇਹਨੂੰ ਮੈਂ ਗੁੰਨੂੰਗੀ, ਕਿਉਂਕਿ ਇਹ ਆਪਾਂ ਇਹਨਾਂ ਦਾ ਕੱਲਾ ਬਣਾਵਾਂਗੇ ਨਾ, ਫਿਰ ਆਪਾਂ ਨੂੰ ਗਰਮ ਪਾਣੀ 'ਚ ਉਹ ਕਰਨਾ ਪਿਆ ਕਰੂਗਾ, ਕਿਉਂਕਿ ਇਹਦੀ ਰੋਟੀ ਬਹੁਤ ਔਖੀ ਪੱਕਦੀ ਆ, ਮੱਕੀ ਵਾਲੀ ਰੋਟੀ ਨਾਲੋਂ ਵੀ ਔਖੀ ਪੱਕਦੀ ਆ।
ਉਹ ਨਹੀਂ, ਧਾਗਾ ਬਣਾ ਬਣਾ ਕੇ ਦੇਖਣੀ ਪਊ।
ਬਣਾਈ ਹੋਈ ਆ ਹਰਵੀਰ ਗੁਰਵਿੰਦਰ ਵੀਰੇ ਨੂੰ ਵੀ ਤਾਂ ਲਾ ਕੇ ਦਿੰਦੇ ਸੀ ਜਦ ਉਹ ਐਂ ਸੀਗਾ ਮਿਕਸ। ਇੱਧਰ ਮੰਮਾ ਬਣਾਉਣ ਲੱਗ ਗਏ ਸਬਜ਼ੀ ਭਿੰਡੀਆਂ।
ਆਹ ਬਣਦੀ ਨੇ ਭਿੰਡੀਆਂ। ਥੋੜਾ ਥੋੜਾ ਦੁਖਦਾ ਸਿਰ।
ਜੀ ਇੱਧਰ ਮੰਮਾ ਨੇ ਬਣਾਤੀ ਸਬਜ਼ੀ ਤੇ ਮੈਂ ਇੱਧਰ ਰੋਟੀਆਂ ਲੱਗ ਗਈ। ਬਸ ਛੇ ਵੀਹ ਹੋ ਗਏ, ਵੀਹ ਮਿੰਟ ਚ ਕਰਨਾ ਕੰਮ ਨਿਪਟਾ। ਮੈਂ ਆਟਾ ਗੁੰਨ੍ਹ ਲਿਆ, ਦੇਖੋ ਇੰਨਾ ਸੋਹਣਾ ਆਟਾ ਹੋ ਗਿਆ।
ਚਲ
ਸੋ ਬਾਕੀ ਬਸ ਹੁਣ ਮੇਰੇ ਕੱਪੜੇ ਹੀ ਰਹਿ ਗਏ, ਬਸ ਉਹ ਵੀ ਮਸ਼ੀਨ ਚੋਂ ਕੱਪੜੇ ਕੱਢਣ ਵਾਲੇ, ਮੈਂ ਮਸ਼ੀਨ ਲਾ ਆਈ ਸੀਗੀ ਤੇ ਬਾਕੀ ਸਾਰਾ ਕੰਮ ਨਿਬੜ ਗਿਆ।
ਆਹ ਮੌਜਾਂ ਘਰ ਦੀਆਂ ਸਬਜ਼ੀਆਂ ਨੇ, ਮੁੱਲ ਦੀਆਂ ਇੰਨੀਆਂ ਮਹਿੰਗੀਆਂ ਨੇ।
ਸੱਚੀ ਗੱਲ ਹੈ ਜੀ, ਹੋਰ ਬਹੁਤ ਮਹਿੰਗੀਆਂ ਨੇ ਜੀ।
ਮਹਿੰਗੀਆਂ ਤਾਂ ਹੈਗੀਆਂ ਨੇ, ਫਿਰ ਖਾਣ ਨੂੰ ਵੀ ਜੀ ਨਹੀਂ ਕਰਦਾ ਉਹਨਾਂ ਨੂੰ।
ਹੁਣੇ ਆਪਾਂ ਨੂੰ ਪਤਾ ਕੋਈ ਸਪਰੇਅ ਨਹੀਂ ਕੀਤੀ, ਆਪਾਂ ਨੇ ਕੁਝ ਨਹੀਂ ਕੀਤਾ ਹੋਇਆ।
ਕੱਲ੍ਹ ਨੂੰ ਏਦਾਂ ਦੀਆਂ ਉਹ ਘੀਏ ਹੋ ਜਾਣਗੇ।
ਹਾਂ, ਪਹਿਲਾਂ ਕੱਲ੍ਹ ਆਪਾਂ ਉਹ ਬਣਾ, ਚਲੋ ਬਾਕੀ ਜੀ ਆਪਾਂ ਫੇਰ ਬਣਾਉਂਦੇ ਹਾਂ ਵਲੌਗ, ਕਿਉਂਕਿ ਮੈਨੂੰ ਬਹੁਤ ਕਾਹਲੀ ਅੱਜ। ਇੱਧਰ ਮੇਰੇ ਅੱਧੇ ਕੱਪੜੇ ਸੁੱਕ ਰਹੇ ਨੇ ਤੇ ਅੱਧੇ ਧੋਏ ਜਾ ਰਹੇ ਨੇ, ਬਾਕੀ ਥੋੜੇ ਬਹੁਤ ਮੈंने ਕੱਪੜੇ ਸਾਰੇ ਸੁੱਕਣੇ ਪਾਤੇ, ਹਾਫ ਅਜੇ ਸੁੱਕ ਰਹੇ ਨੇ।
ਹੈਲੋ।
ਅੱਜ ਅਮਨ ਵੀ ਜਾਊਗੀ ਸਾਡੇ ਨਾਲ, ਨਹੀਂ ਟਿਊਸ਼ਨ ਜਾਂਦੀ ਹੁੰਦੀ ਆ ਡੇਲੀ।
ਇੱਕ ਮਿੰਟ ਫੜੀ ਯਾਰ।
ਆਪਾਂ ਨੇ ਡੱਬਾ ਲੈ ਲਿਆ ਗੁਲਾਬਪੁਰੀ ਵਾਸਤੇ।
ਅੱਠ ਵਜੇ ਉਹ ਤਾਂ ਅੱਠ ਵਜੇ ਆਉਂਦੇ ਆ।
ਹੂੰ ਹਾਂਜੀ ਹਾਂ, ਅੱਜ ਅਸੀਂ ਉੱਥੇ ਡੱਬਾ ਚੜਾ ਕੇ ਆਉਣਾ ਗੁਲਾਬਪੁਰੀ ਦੇ, ਐਤਵਾਰ ਆ ਨਾ ਤਾਂ ਕਰਕੇ।
ਵੀ ਬਣਾਉਣੇ ਨੇ ਅੰਦਰ।
ਸੋ ਬਸ ਆ।
ਪ੍ਰਵਿੰਦਰ ਦਾ ਉਹ
ਅੱਛਾ ਸੁੱਕਿਆ ਹੋਇਆ ਸੀਗਾ ਬਸ,
ਤਾਂ ਵੀ ਜਦੋਂ ਮੈਂ ਟਿਊਸ਼ਨ ਤੋਂ ਆ ਰਹੀ ਉਦੋਂ ਤਾਂ ਹੀ ਉੱਥੇ ਆ ਰਹੇ ਸੀਗੇ ਲੋਕ।
ਦਸ ਰੁਪਏ ਹੈਗੇ ਨੇ।
ਉਹ ਰੱਖ ਤੇ ਵਿੱਚ ਜੀ। ਆ ਦੇਖੋ ਸਾਰੇ ਜਾਣੇ ਖੜੇ।
ਹੇ ਹੇ।
ये मैं हूँ, ये मेरे <laughs> क्या कहा फैमिली मेंबर्स हैं। ਨਹੀਂ ਉਹ ਹੁੰਦਾ ਨਹੀਂ ਹੈਗਾ, ਉਹ ਨੇ ਵੀ
ये मैं हूँ, ये मेरे दादू हैं और ये हम
शेयर कर रहे हैं डेली। वो मेरी भाभी खड़ी है पतीला लेके, हाथ में पानी का गिलास है। बाय आ गया हैं
ਤੇ।
ਜੇ ਚੱਕ ਲਿਆ ਹੈਂਕੀ ਹੁੰਕੀ ਕੁਛ ਭੱਜ। ਐ ਯਾਰ ਉਰੇ ਤਾਂ ਜਾਮਣਾ ਗਿਰਦੀਆਂ ਨੇ, ਮੇਰਾ ਕੱਲ ਸੂਟ ਖਰਾਬ ਹੋ ਗਿਆ ਸੀ।
ਲੋ ਜੀ, ਹੁਣ ਆਪਾਂ ਆ ਗਏ ਗੁਲਾਬਪੁਰੀ ਦੇ ਮੱਥਾ ਟੇਕਣ ਵਾਸਤੇ।
ਚਾਚਾ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਠੀਕ ਆ।
ਹੋਰ ਠੀਕ ਹੋ ਜੀ?
ਹਾਂ,
ਆਹ ਡੱਬਾ ਵੰਡ ਦਿਓ ਜੀ।
ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉਹ ਸਭ ਬਹੁਤ ਬਹੁਤ
ਕਿਵੇਂ ਹੋ?
ਵਧੀਆ। ਤੇ ਸਿਆਣੇ ਜੀ ਹੁੰਦੀ ਮਾੜੀ ਹੋ ਗਈ।
ਬਸ ਮਾੜੀ ਬਸ ਹੋ ਗਿਆ ਈ।
ਕਾਹਦੇ ਨਾਲ?
ਰੋਟੀ ਨਹੀਂ ਖਾਂਦੀ ਮੈਂ।
ਕਿਉਂ ਖਾਇਆ ਕਰ।
ਬਸ
ਹੂੰ।
ਮਨ ਨਹੀਂ ਕਰਦਾ ਹੈ।
ਆਪਾਂ ਹੋ ਚੁੱਕੇ ਹਾਂ ਵਾਪਸੀ, ਬਸ ਥੋੜ੍ਹਾ ਜਿਹਾ ਰਹਿ ਗਿਆ ਰਸਤਾ ਘਰ ਦਾ, ਤੇ ਆਪਾਂ ਕਰਦੇ ਆਪਣੀ ਵੀਡੀਓ ਨੂੰ ਇੱਥੇ ਹੀ ਐਂਡ।
ਕਰਦਾ ਫੋਨ ਮੈਨੂੰ।
ਹੂੰ ਸੋ ਹੋਪ ਸੋ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਤੇ ਬਾਕੀ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ।
ਚੱਲ ਬਸ।
ਅੱਜ ਅਸੀਂ ਥੱਕ ਚੁੱਕੇ ਹਾਂ ਕਿਉਂਕਿ ਸਵੇਰੇ ਵੀ ਜਾ ਕੇ ਆਏ ਸੀਗੇ ਅੱਜ।
ਬਹੁਤ ਜ਼ਿਆਦੇ।
ਆ ਫਿਰ ਜਾਂ ਤਾਂ ਬੁਲਾਈਓ ਜਾਂਦਾ ਹੁੰਦਾ।
ਚਲੋ ਜੀ।
ਕੋਈ ਨਹੀਂ।